ਚਲਦੇ ਚਲਦੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨਕੋਦਰ ਦੀ ਰੇਹੜੀ ਮਾਰਕੀਟ ਜੋ ਲੱਖਾਂ ਰੁਪਏ ਲਗਾ ਕੇ ਬਣਾਈ ਗਈ ਸੀ, ਇਸ ਟਾਈਮ ਬਿਮਾਰੀਆਂ ਦਾ ਘਰ ਬਣ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਗੰਦਗੀ ਦੇ ਵੱਡੇ ਵੱਡੇ ਢੇਰ ਢੇਰ ਪਏ ਹੈ ਤੇ ਇੱਥੇ ਖੜਨਾ ਵੀ ਬੜਾ ਮੁਸ਼ਕਲ ਹੈ। ਮੇਰੇ ਮੂੰਹ ਤੇ ਰੁਮਾਲ ਨਹੀਂ ਬੰਨਿਆ ਕਿਉਂਕਿ ਬੋਲਿਆ ਸਹੀ ਤਰੀਕੇ ਨਾਲ ਨਹੀਂ ਸੀ ਜਾਂਦਾ, ਇੰਨਾ ਮੁਸ਼ਕ ਮਾਰ ਰਿਹਾ। ਨਕੋਦਰ ਇੱਕ ਇਤਿਹਾਸਕ ਸ਼ਹਿਰ ਹੈ ਸ਼ਹਿਰ ਹੈ ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਇਹ ਕੀ ਬਣੇ ਪਏ ਹੈ। ਇਹ ਅੱਜ ਦੇ ਨਹੀਂ, ਲਗਾਤਾਰ ਇਸੇ ਤਰ੍ਹਾਂ ਦੇ ਰੇਹੜੀ ਮਾਰਕੀਟ ਦੇ ਹਾਲਾਤ ਨੇ। ਇਹ ਵੀ ਤਾਂ ਇੱਕ ਨਵਾਂ ਹੀ ਬਦਲਾਵ ਹੈ। ਤਾਂ ਆਏ ਦਿਨ ਕੋਈ ਨਾ ਕੋਈ ਨਵਾਂ ਬਦਲਾਵ ਦੇਖਣ ਨੂੰ ਮਿਲਦਾ ਹੈ। ਤਾਂ ਇਹ ਜ਼ਿੰਮੇਵਾਰੀ ਕਿਸ ਦੀ ਬਣਦੀ ਸੀ ਕਿ ਨਗਰ ਕੌਂਸਲ ਕੁਛ ਕਰ ਰਹੀ ਹੈ? ਜੇ ਨਹੀਂ ਕਰ ਰਹੀ ਤਾਂ ਫਿਰ ਲੋਕਾਂ ਤੋਂ ਟੈਕਸ ਵਸੂਲਣਾ ਵੀ ਛੱਡ ਦੇਣਾ ਚਾਹੀਦਾ ਹੈ। ਟੈਕਸ ਲੈਣ ਦਾ ਵੀ ਕੋਈ ਫਾਇਦਾ ਨਹੀਂ ਜੋ ਪੈਸੇ ਵਸੂਲੇ ਜਾਂਦੇ ਆ। ਤਾਂ ਰੇਹੜੀ ਮਾਰਕੀਟ ਦੇ ਉੱਥੇ ਤਸਵੀਰਾਂ ਨੇ, ਰੇਹੜੀਆਂ ਇੱਥੇ ਨਹੀਂ ਨੇ, ਪਰ ਹਾਲਾਤ ਬੱਦਰ ਤੋਂ ਬੱਦਰ ਨੇ। ਸਮੈਲ ਮੁਸ਼ਕ ਮਾਰਦਾ ਹੈ, ਮੱਖੀਆਂ ਔਰ ਬਿਮਾਰੀਆਂ ਫੈਲਣ ਦਾ ਵੱਡਾ ਖਦਸ਼ਾ ਬਣਿਆ ਹੋਇਆ ਹੈ। ਜਿਹਦਾ ਕਿ ਬਰਸਾਤੀ ਮੌਸਮ ਚੱਲ ਰਿਹਾ ਹੈ ਤਾਂ ਹਾਲਾਤ ਕਾਫੀ ਜ਼ਿਆਦਾ ਬੱਤਰ ਬਣੇ ਹੋਏ ਹੈ। ਇਹ ਲਗਾਤਾਰ ਇਸੇ ਤਰ੍ਹਾਂ ਦੇ ਹਾਲਾਤ ਹੈ। ਪਾਣੀ ਬਾਰਿਸ਼ ਪਈ ਸੀ, ਪਾਣੀ ਵਿੱਚ ਖੜਾ ਹੈ। ਦੂਜੇ ਪਾਸੇ ਮੱਖੀਆਂ, ਬੁਰਾ ਹਾਲ, ਕਿੰਨਾ ਕੁਛ ਕਹਿ ਦੋ ਸ਼ਬਦ ਹੀ ਖਤਮ ਹੋ ਜਾਂਦੇ ਆ, ਇੰਨੀ ਕੁ ਗੰਦਗੀ ਇੱਥੇ ਪਈ ਹੈ। ਤਾਂ ਨਕੋਦਰ ਦੇ ਜੇਕਰ ਤੁਸੀਂ ਨਕੋਦਰ ਦੇ ਰਹਿਣ ਵਾਲੇ ਹੋ, ਨਕੋਦਰ ਦੇ ਵਾਸੀ ਹੋ, ਤਾਂ ਤੁਹਾਡੇ ਲਈ ਖਬਰ ਲਾਜ਼ਮੀ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਮਾੜਾ ਮੋਟਾ ਪ੍ਰਸ਼ਾਸਨ ਜਾਗ ਸਕੇ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, N N R news, Nakodar ਰੇਹੜੀ ਮਾਰਕੀਟ।